Punjab Farming YouTube channel ਔਰ Facebook page ਤੇ ਤੁਹਾਡਾ ਸਵਾਗਤ ਹੈ। ਦੋਸਤੋ, ਕੈਨੇਡਾ ਦੇ ਵਿੱਚ ਓਨਟਾਰੀਓ ਦੇ ਵਿੱਚ ਐਨੀਮਲ ਐਕਸਪੋ ਚੱਲ ਰਿਹਾ ਹੈ, ਉਹਨਾਂ ਦੀ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ। ਜਰਸੀ ਗਾਂ ਤੁਹਾਨੂੰ ਇੱਕ ਦਿਖਾ ਰਹੇ ਹਾਂ। ਜਰਸੀ ਗਾਂ ਨੂੰ ਤਿਆਰ ਕੀਤਾ ਜਾ ਰਿਹਾ, ਉਹਦੇ ਵਾਲਾਂ ਦੀ ਜਿਹੜੀ ਸੈਟਿੰਗ ਕੀਤੀ ਜਾ ਰਹੀ ਹੈ, ਅੱਡਰ ਸਾਫ਼ ਕੀਤਾ ਜਾ ਰਿਹਾ ਹੈ। ਔਰ ਇੱਧਰ ਜਿਹੜੇ ਅੱਗੇ ਜਿਹੜੀਆਂ ਗਾਈਆਂ ਆ, ਤੁਸੀਂ ਪਹਿਲਾਂ ਦੇਖ ਰਹੇ ਹੋ, ਗਾਈਆਂ ਬੈਠੀਆਂ ਹੋਈਆਂ, ਜਿਹਦੇ ਵਿੱਚ ਆਇਰਸ਼ਾਇਰ ਔਰ HF ਗਾਈਆਂ ਜਿਹੜੀਆਂ ਬੈਠੀਆਂ। ਉੱਪਰ ਇਹਨਾਂ ਦੀ ਜਿਹੜੀ ਡਿਟੇਲ ਲੱਗੀ ਹੋਈ ਆ, ਸਾਰਾ ਕੁਝ ਇਹਨਾਂ ਬਾਰੇ ਲਿਖਿਆ ਹੋਇਆ ਐਕਸਪੋ ਦੇ ਵਿੱਚ, ਬਹੁਤ ਵਧੀਆ ਜਗ੍ਹਾ ਤੇ ਬਹੁਤ ਵਧੀਆ ਸ਼ੈੱਡ ਦੇ ਵਿੱਚ। ਇੱਧਰ ਜਿਹੜੀਆਂ ਜਰਸੀ ਗਾਈਆਂ ਉਹਨਾਂ ਦੀਆਂ ਗੋਰਿਆਂ ਦੀਆਂ ਬੈਠੀਆਂ ਔਰ ਪਰਾਲੀ ਵਿਛਾਈ ਹੋਈ। ਨਾਲ ਹੀ ਉਹਨਾਂ ਵੱਲੋਂ ਇਸ ਗਾਂ ਦਾ ਲੇਵਾ ਸਾਫ਼ ਕੀਤਾ ਜਾ ਰਿਹਾ ਹੈ, ਲੇਵਾ ਕਲੀਨ ਕੀਤਾ ਜਾ ਰਿਹਾ, ਕੰਪੀਟੀਸ਼ਨ ਵਾਸਤੇ ਤਿਆਰ ਕੀਤੀਆਂ ਜਾ ਰਹੀਆਂ ਗਾਈਆਂ। ਹਰਾ ਚਾਰਾ ਜੋ ਵੀ ਪਾਇਆ ਉਹਨਾਂ ਨੇ, ਉਹ ਗਾਈਆਂ ਖਾ ਰਹੀਆਂ। ਇਹ ਉਹਨਾਂ ਦੇ ਸਾਰਾ ਸਾਜੋ ਸਮਾਨ ਜਿਹੜਾ ਪਿਆ, ਲੋਕ ਜਿਹੜੇ ਐਨੀਮਲਸ ਦੇਖਣ ਆ ਰਹੇ ਆ, ਜਿਹੜਾ ਲੋਕ ਆਏ ਹੋਏ ਆ। ਔਰ ਇਹ ਵੀ ਜਿਹੜਾ ਗਾਂ ਦਾ ਲੇਵਾ ਜਿਹੜਾ ਕਲੀਨ ਕੀਤਾ ਜਾ ਰਿਹਾ। ਇਦਾਂ ਲੋਕ ਸਾਰੇ ਦੇਖ ਰਹੇ। ਬਹੁਤ ਸੋਹਣੇ ਅੱਡਰ ਦੀ ਕਿੰਨੀ ਚੰਗੀ ਵਧੀਆ ਕੁਆਲਿਟੀ ਦੀਆਂ ਜਿਹੜੀਆਂ ਜਰਸੀ ਗਾਈਆਂ ਤੁਸੀਂ ਦੇਖ ਰਹੇ ਹੋ। ਇਦਾਂ ਜਿਹੜੇ ਗੋਰੇ ਬੜੀ ਮਿਹਨਤ ਕਰਦੇ ਆ ਔਰ ਤਿਆਰ ਕਰਦੇ ਆ। ਔਰ ਇਹ ਰਿੰਗ ਦੇ ਵਿੱਚ ਇਦਾਂ ਉਹ ਗਾਈਆਂ ਲੈ ਕੇ ਜਾਂਦੇ ਆ, ਇੰਨੇ ਵਧੀਆ ਤਰੀਕੇ ਨਾਲ ਉੱਥੇ ਸਾਰਾ ਸਿਸਟਮ ਹੁੰਦਾ। ਸਰਕਾਰਾਂ ਬੜੀਆਂ ਕੋਆਪਰੇਟਿਵ ਆ ਡੇਅਰੀ ਫਾਰਮਰ ਦੇ ਨਾਲ ਔਰ ਇਦਾਂ ਜਿਹੜਾ ਕੰਪੀਟੀਸ਼ਨ ਹੁੰਦਾ। ਬਹੁਤ ਸੋਹਣਾ ਦ੍ਰਿਸ਼ ਆ, ਤੁਹਾਨੂੰ ਦੇਖ ਕੇ ਬਹੁਤ ਖੁਸ਼ੀ ਹੋਵੇਗੀ। ਸੋ ਲਾਈਕ ਕਮੈਂਟ ਕਰਕੇ ਜਰੂਰ ਦੱਸੋ, ਪੇਜ ਨੂੰ ਸਬਸਕ੍ਰਾਈਬ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਔਰ ਹੁੰਗਾਰਾ ਦਿਆ ਕਰੋ ਕਮੈਂਟ ਦੇ ਵਿੱਚ ਵੀਡੀਓ ਕਿੱਦਾਂ ਦੀ ਲੱਗਦੀਆਂ। ਬਹੁਤ ਬਹੁਤ ਧੰਨਵਾਦ ਦੋਸਤੋ ਵੀਡੀਓ ਦੇਖਣ ਦੇ ਲਈ।